ਬੈੱਡਰੂਮਾਂ ਤੱਕ ਵਾੜ ਦਿੱਤੇ ਕੈਮਰੇ, ਇੱਜ਼ਤਾਂ ਦੀ ਵੇਖੋ ਕਿਵੇਂ ਉੱਡਦੀ ਖਿੱਲੀ। ਰੀਲਾਂ ਉੱਤੇ ਨੱਚਦੀਆਂ ਅੱਧ ਨੰਗੀਆਂ, ਕੰਜਰਾਂ ਨੇ ਸ਼ਰਮ ਓਏ ਟੰਗਤੀ ਕਿੱਲੀ। ਕਿੱਥੋਂ ਹੁਣ ਲੋਕੋ ਜੰਮਣੇ ਨੇ ਸੂਰਮੇ, ਬਹਿ ਗਏ ਨੇ ਜਵਾਕ ਓਏ ਮੋਬਾਈਲ ਫੜ ਕੇ। ਚੰਗੇ ਭਲੇ ਮੁੰਡਿਆਂ ਨੂੰ ਕੀ ਹੋ ਗਿਆ, ਰੀਲਾਂ ਉੱਤੇ ਨੱਚਦੇ ਨੇ ਟੈਂਪੂ ਬਣ ਕੇ। ਬੜੀਆਂ ਨੇ ਸਾਂਭੇ ਪਰਿਵਾਰ ਮਿੱਤਰਾ, ਪੰਜੇ ਉਂਗਲਾਂ ਤਾਂ ਹੈ ਨੀ ਇੱਕ ਸਾਰ ਮਿੱਤਰਾ। ਫਿੱਕੇ ਪੈਂਦੇ ਪਿਆਰ ਇੱਥੇ ਗੂੜੇ ਵੇਖਿਆ, ਡਸਟ ਬਿਨਾਂ ਤੇ ਜਿੱਥੇ ਚੂੜੇ ਵੇਖਿਆ। ਮੋਟਰ ਤੇ ਬੈਠਾ ਮੁੰਡਾ ਵੀਜ਼ਾ ਡੀਕਦਾ, ਹਾਲ ਮਾੜਾ ਵੀਰੇ ਅੱਜ ਦੀ ਤਰੀਕ ਦਾ। ਸੌਖਾ ਨੀ ਪੰਜਾਬ ਦਿਲ ਵਿੱਚੋਂ ਕੱਢਣਾ, ਔਖਾ ਬੜਾ ਵੀਰੇ ਸੱਚੀ ਘਰ ਛੱਡਣਾ। ਫੇਕ ਹੋ ਗਏ ਅੱਜ ਕੱਲ ਸਾਰੇ ਰਿਸ਼ਤੇ, ਉੱਤੋਂ ਉੱਤੋਂ ਦੁਨੀਆ ਓਏ ਸੋਹਣੀ ਲੱਗਦੀ। ਸਮਾਜ ਸੇਵੀ ਬਣ ਕੇ ਓਏ ਲੁੱਟ ਦੁਨੀਆ, ਜਿਹੜੀ ਮਿੱਤਰਾ ਤੈਨੂੰ ਕੋਈ ਜੌਬ ਲੱਭਦੀ। ਬੀਬੀਆਂ ਨੇ ਬਾਬੇ ਨੂੰ ਮਸ਼ਹੂਰ ਕਰਿਆ, ਕਹਿੰਦੀਆਂ ਫਲਾਣੇ ਵਿੱਚ ਬਾਹਲੀ ਸ਼ਕਤੀ। ਭੋਰਿਆਂ 'ਚ ਬਾਬੇ ਇੱਜ਼ਤਾਂ ਨਾਲ ਖੇਡਦੇ ਤੇ ਲੋਕਾਂ ਭਾਣੇ ਭੋਰਿਆਂ 'ਚ ਹੁੰਦੀ ਭਗਤੀ। ਲੋਕਾਂ ਦੀਆਂ ਧੀਆਂ ਨੂੰ ਪਟੋਲੇ ਆਖਦਾ ਤੇ ਆਪਣੀ ਦੇ ਬਾਰੇ ਕਾਕਾ ਕਿਉਂ ਨਹੀਂ ਸੋਚਦਾ। ਬਗਾਨੀ ਨੂੰ ਤਾਂ ਆਖੀਆਂ ਜਾਂ ਕੰਧ ਟੱਪ ਕੇ ਤੇ ਆਪਣੀ ਨੂੰ ਕੋਠੇ ਚੜ੍ਹਨ ਤੋਂ ਰੋਕਦਾ। ਮੂੰਹ ਤੋਂ ਫਿਰ ਤੇਰੇ ਨਹੀਂ ਉਹ ਮੱਖੀ ਉੱਡਣੀ, ਜਿੱਦੇ ਲੈ ਗਿਆ ਕੋਈ ਮੇਚਾ ਆਪਣੀ ਦੇ ਗੁੱਟ ਦਾ। ਪੀੜ੍ਹੀ ਥੱਲੇ ਸੋਟਾ ਕਦੇ ਮਾਰੀ ਮਿੱਤਰਾ, ਮੇਲਿਆਂ 'ਚ ਫਿਰਦਾ ਨੰਬਰ ਸੁੱਟਦਾ।